ਆਓ ਪੜ੍ਹੀਏ ਪਾਠ-15, ਕੋਟਲਾ ਛਪਾਕੀ। ਸ਼ਾਮ ਦਾ ਵੇਲਾ ਸੀ। ਪਿੰਡ ਦੇ ਦਰਵਾਜ਼ੇ ਅੱਗੇ Jeeti, Bholu, ਦੀਪੀ, ਲੱਖੀ, Rana ਅਤੇ ਪੰਮੀ ਇਕੱਠੇ ਹੋ ਗਏ। ਉਹ ਰੋਜ਼ ਵਾਂਗ ਖੇਡਣਾ ਚਾਹੁੰਦੇ ਸਨ। ਕੋਈ ਕਹਿੰਦਾ, ਭੰਡਾ ਭੰਡਾਰੀਆ ਖੇਡੀਏ। ਕੋਈ ਡੂਮਣਾ ਮਖਿਆਲ ਜਾਂ ਲੁਕਣ ਮੀਟੀ ਖੇਡਣ ਬਾਰੇ ਕਹਿਣ ਲੱਗਾ। ਫਿਰ ਸਾਰੇ ਕੋਟਲਾ ਛਪਾਕੀ ਖੇਡਣ ਲਈ ਤਿਆਰ ਹੋ ਗਏ। ਦਾਈ ਪੁੱਗਣ ਲਈ Jeeti ਆਪਣੇ ਆਪ ਤੋਂ ਸ਼ੁਰੂ ਕਰਕੇ ਸਾਰਿਆਂ ਨੂੰ ਗਿਣਨ ਲੱਗੀ। ਈਂਗਣ ਮੀਂਗਣ ਤਲੀ ਤਲਿੰਗਣ, ਕਾਲਾ ਪੀਲਾ ਡੱਕਰਾ, ਗੁੜ ਖਾਵਾਂ ਵੇਲ ਵਧਾਵਾਂ, ਮੂਲੀ ਪੱਤਾ। ਪੱਤਰਾਂ ਵਾਲੇ ਘੋੜੇ ਆਏ, ਹੱਥ ਘਨਾਲੀ ਪੈਰ ਘਨਾਲੀ, ਨਿਕਲ ਬਾਲਿਆ ਤੇਰੀ ਵਾਰੀ। ਦਾਈ ਰਾਣੇ ਸਿਰ ਆਈ। Jeeti ਨੇ ਚੁੰਨੀ ਨੂੰ ਵੱਟ ਦੇ ਕੇ ਕੋਟਲਾ ਬਣਾਇਆ। ਬੱਚੇ ਘੇਰੇ ਵਿੱਚ ਅੰਦਰ ਨੂੰ ਮੂੰਹ ਕਰਕੇ ਬੈਠ ਗਏ। Rana ਕੋਟਲਾ ਫੜ ਕੇ ਦਾਈ ਦੇਣ ਲੱਗਾ। ਉਸਨੇ ਕੋਟਲਾ ਆਪਣੇ ਝੱਗੇ ਹੇਠ ਲੁਕਾ ਲਿਆ ਅਤੇ ਘੇਰੇ ਦੁਆਲੇ ਘੁੰਮਦਾ ਹੋਇਆ ਗਾਉਣ ਲੱਗਾ, "ਕੋਟਲਾ ਛਪਾਕੀ ਜੁੰਮੇਰਾਤ ਆਈ ਏ।" ਸਾਰੇ ਬੱਚੇ ਗਾਉਂਦੇ ਹੋਏ ਉੱਤਰ ਦਿੰਦੇ ਹਨ, "ਜਿਹੜਾ ਅੱਗੇ ਪਿੱਛੇ ਦੇਖੇ, ਉਹਦੀ ਸ਼ਾਮਤ ਆਈ ਏ।" ਰਾਣੇ ਨੇ ਕਈ ਚੱਕਰ ਲਾਏ। ਉਸਨੇ ਕੋਟਲਾ ਪੰਮੀ ਪਿੱਛੇ ਰੱਖ ਦਿੱਤਾ। ਪੰਮੀ ਨੂੰ ਪਤਾ ਨਾ ਲੱਗਾ। ਰਾਣੇ ਨੇ ਚੱਕਰ ਪੂਰਾ ਕਰਕੇ ਕੋਟਲਾ ਪੰਮੀ ਦੇ ਮਾਰਨਾ ਸ਼ੁਰੂ ਕਰ ਦਿੱਤਾ। ਪੰਮੀ ਅੱਗੇ ਅੱਗੇ ਤੇ Rana ਪਿੱਛੇ ਪਿੱਛੇ ਦੌੜਦਾ ਰਿਹਾ। ਆਖਰ ਪੰਮੀ ਨੇ ਆਪਣੀ ਥਾਂ ਮੱਲ ਲਈ। Rana ਫੇਰ ਦਾਈ ਦੇਣ ਲੱਗਾ। ਇਸ ਵਾਰ ਉਸਨੇ ਕੋਟਲਾ ਭੋਲੂ ਦੇ ਪਿੱਛੇ ਰੱਖ ਦਿੱਤਾ। ਭੋਲੂ ਨੂੰ ਝੱਟ ਪਤਾ ਲੱਗ ਗਿਆ। ਉਹ ਰਾਣੇ ਪਿੱਛੇ ਭੱਜ ਪਿਆ। ਦੋ ਤਿੰਨ ਕੋਟਲੇ ਰਾਣੇ ਦੀ ਪਿੱਠ ਤੇ ਪਏ। ਸਾਰੇ ਬੱਚੇ ਉੱਚੀ ਉੱਚੀ ਹੱਸਣ ਲੱਗੇ। ਰਾਣੇ ਨੇ ਭੱਜ ਕੇ ਭੋਲੂ ਦੀ ਥਾਂ ਮੱਲ ਲਈ। ਹੁਣ ਭੋਲੂ ਦਾਈ ਦੇਣ ਲੱਗਾ। ਭੋਲੂ ਚਾਹੁੰਦਾ ਸੀ ਕਿ ਉਹ ਜਿਸ ਪਿੱਛੇ ਕੋਟਲਾ ਰੱਖੇ, ਉਸ ਦਾ ਕਿਸੇ ਨੂੰ ਪਤਾ ਨਾ ਲੱਗੇ। ਇੰਜ ਉਸਨੇ ਗਾਉਂਦੇ ਗਾਉਂਦੇ ਕਈ ਚੱਕਰ ਲਾਏ। ਉਸਨੇ ਕੋਟਲਾ Jeeti ਦੇ ਪਿੱਛੇ ਰੱਖ ਦਿੱਤਾ। ਹੁਣ ਅੱਗੇ ਅੱਗੇ ਭੋਲੂ ਤੇ ਪਿੱਛੇ ਪਿੱਛੇ Jeeti. Jeeti ਨੇ ਭੋਲੂ ਦੀ ਪਿੱਠ ਤੇ ਤਿੰਨ ਚਾਰ ਕੋਟਲੇ ਮਾਰੇ। ਸਾਰੇ ਬੱਚੇ ਹੱਸ ਹੱਸ ਰੌਲਾ ਪਾਉਣ ਲੱਗੇ। ਫਿਰ Jeeti ਦਾਈ ਦੇਣ ਲੱਗਿਆਂ ਗਾਉਣ ਲੱਗੀ, "ਕੋਟਲਾ ਛਪਾਕੀ ਜੁੰਮੇਰਾਤ ਆਈ ਏ।" ਸਾਰੇ ਬੱਚੇ ਗਾਉਂਦੇ ਹੋਏ ਉੱਤਰ ਦਿੰਦੇ ਹਨ, "ਜਿਹੜਾ ਅੱਗੇ ਪਿੱਛੇ ਦੇਖੇ, ਉਹਦੀ ਸ਼ਾਮਤ ਆਈ ਏ।" ਸਾਰੇ ਬੱਚੇ ਆਪਣੀ ਦਾਈ ਦੀ ਤਾਕ ਵਿੱਚ ਸਨ। ਇੰਜ ਖੇਡ ਚੱਲਦੀ ਰਹੀ ਤੇ ਬੱਚੇ ਆਨੰਦ ਮਾਣਦੇ ਰਹੇ। ਪਿਆਰੇ ਬੱਚਿਓ, ਤੁਹਾਨੂੰ ਇਹ ਖੇਡ ਕਿੱਦਾਂ ਦੀ ਲੱਗਦੀ, ਜ਼ਰੂਰ ਦੱਸਣਾ। ਧੰਨਵਾਦ।
ਹੋਰ ਵੀਡੀਓਜ਼ ਵੇਖਣ ਲਈ SohnaSchool ਸਬਸਕ੍ਰਾਈਬ ਕਰੋ।